ਬਾਂਹ ਦਿਖਾਣੀ ਚਾਹੁੰਦਾ, ਪਹਿਲਾਂ ਦਿਖਾਓ। ਇਹਦੇ ਰੋਡ ਨਾਲ ਹਮਲਾ ਕੀਤਾ ਜਾਂਦਾ। ਔਰ ਇਹ ਵੀ ਗੱਲ ਤੁਹਾਨੂੰ ਦੱਸ ਦਈਏ ਕਿ ਇਹ ਮਸਲਾ ਗੜ੍ਹਸ਼ੰਕਰ ਥਾਣੇ ਦੇ ਅਧੀਨ ਪੈਂਦਾ, ਜਿੱਥੇ ਆਲਰੇਡੀ ਕੰਪਲੇਂਟ ਲਿਖਾ ਚੁੱਕੇ ਆ।
ਗੜ੍ਹਸ਼ੰਕਰ ਜਾਂਦੇ ਸੀ ਮਹਿੰਦੀ ਲਾਉਣ। ਜਦੋਂ ਅਸੀਂ ਨਵੇਂ ਸ਼ਹਿਰ ਦੀ ਆ, ਅਸੀਂ ਨਵੇਂ ਸ਼ਹਿਰ ਕੰਮ ਕਰਦੇ ਆ, ਠੀਕ ਹੈ ਜੀ।
ਅੱਛਾ, ਉਦਾਂ ਤੁਸੀਂ ਨਵੇਂ ਸ਼ਹਿਰ ਦੇ ਆ? ਹੂੰ ਅੱਛਾ।
ਉੱਧਰੋਂ ਮਹਿੰਦੀ ਲਾ ਕੇ ਆਉਂਦੇ ਸੀ, ਗੜ੍ਹਸ਼ੰਕਰ ਜਾਂਦੇ ਮਹਿੰਦੀ ਲਾਉਣ।
ਹੂੰ
ਫਿਰ ਨਹਿਰ ਤੋਂ ਜਦੋਂ ਨਿਕਲੇ ਅਸੀਂ, ਮਾਣੋਵਾਲ ਪਿੰਡ ਤੋਂ ਨਹਿਰ 'ਤੇ ਆਏ।
ਹੂੰ
ਨਹਿਰ 'ਤੇ ਉਹਨਾਂ ਨੇ ਘੇਰ ਲਏ ਤਿੰਨ ਜਣੇ ਨੇ, ਅਚਾਨਕ ਆ ਗਏ ਸਾਡੇ ਗ- ਜਿੱਦਾਂ ਮੋਟਰਸਾਈਕਲ ਦੇ ਮੂਹਰੇ।
ਤੁਸੀਂ ਕਿੰਨੀ ਕੁ ਸਪੀਡ ਤੇ ਸੀਗੇ?
ਤੀਹ ਪੈਂਤੀ ਦੇ ਸਪੀਡ 'ਤੇ ਸੀਗੇ, ਨੋਰਮਲ ਸਪੀਡ ਚਾਲੀ ਸਪੀਡ ਹੋਣੀ ਆ।
ਤੇ ਮੋਟਰਸਾਈਕਲ ਦਾ ਕੀ ਨੰਬਰ ਕੀ ਹੈ, ਕਿਹੜਾ ਮੋਟਰਸਾਈਕਲ ਹੈ, ਉਹਦਾ ਮਾਡਲ ਕਿਹੜਾ ਹੈ?
ਇਹ ਸਪਲੈਂਡਰ ਪ੍ਰੋ ਹੈ ਜੀ ਅਤੇ ਪੰਦਰਾਂ ਮਾਡਲ ਮੋਟਰਸਾਈਕਲ ਆ, ਪੀ ਬੀ ਬੱਤੀ ਯੂ ਤਰਿਆਸੀ ਚਾਲੀ ਨੰਬਰ ਆ ਮੋਟਰਸਾਈਕਲ ਦਾ, ਬਲੈਕ ਕਲਰ ਦਾ ਮੋਟਰਸਾਈਕਲ ਆ, ਨਾਲ ਹੀ ਚੱਲਦੇ।
ਹੂੰ ਰੰਗ ਕਿਹੜਾ? ਪੁਲਿਸ ਨੇ ਕੋਈ ਤੁਹਾਨੂੰ ਚਿਹਰੇ ਦਿਖਾਏ? ਕਈ ਵੇਲੇ ਕੋਈ ਮਾੜੇ ਅਨਸਰ ਹੁੰਦਾ, ਪੁਲਿਸ ਕੋਲ ਰਿਕਾਰਡ ਹੁੰਦਾ, ਦਿਖਾ ਤਸਵੀਰਾਂ ਦਿਖਾਈਆਂ, ਉਹਨਾਂ 'ਚ ਸੀਗੇ ਕੋਈ?
ਹਾਂਜੀ, ਉਹਨਾਂ ਨੇ ਉਹਨਾਂ ਨੇ ਦਿਖਾਇਆ ਸਾਨੂੰ, ਹਾਂਜੀ ਦਿਖਾਇਆ ਸਾਨੂੰ। ਉਹਨਾਂ ਕੋਲ ਨਹੀਂ ਸੀਗੇ ਜਿਹੜੇ ਦਿਖਾਇਆ ਉਹਨਾਂ ਨੇ, ਉਹ 'ਚ ਕੋਈ ਵੀ ਨਹੀਂ ਸੀ ਮੁੰਡੇ।
ਦੇਖੋ, ਅਸੀਂ ਜਿਹੜੀਆਂ ਉੱਧਰਲੀਆਂ ਪੰਚਾਇਤਾਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦੇ ਆ ਕਿ ਇੱਕ ਤਾਂ ਹਾਲਾਤ ਇਹੋ ਜਿਹੇ ਬਣ ਗਏ ਆ, ਸਾਨੂੰ ਆਪੇ ਬਹੁਤ ਚੌਕਸੀ ਰੱਖਣੀ ਪੈਣੀ ਆ, ਸੁਚੇਤ ਰਹਿਣਾ ਪੈਣਾ। ਦੂਜੀ ਗੱਲ, ਇਹਨਾਂ ਮੁੰਡਿਆਂ ਦੀ ਮਦਦ ਕਰਨੀ ਵੀ ਬਹੁਤ ਜ਼ਰੂਰੀ ਹੈ। ਜਿੱਦਾਂ ਇਹ ਗੱਲ ਦੱਸ ਰਹੇ, ਇਹਨਾਂ ਦੀ ਗੱਲ ਤੋਂ ਅੰਦਾਜ਼ਾ ਤਾਂ ਇਹੀ ਲੱਗ ਰਿਹਾ ਕਿ ਜੇ ਇਹ ਨਾ ਹੁੰਦੇ ਟਾਰਗੇਟ ਕੋਈ ਹੋਰ ਹੋ ਸਕਦਾ ਸੀਗਾ। ਕਿ ਹਰ ਰੋਜ਼ ਅਮਨ ਕਾਨੂੰਨ ਦੀ ਸਥਿਤੀ ਵਿਗੜ ਰਹੀ ਹੈ, ਪਤਾ ਨਹੀਂ ਸਿਸਟਮ ਨੂੰ ਸੁਧਾਰਨ ਦਾ ਕਦ ਸਰਕਾਰਾਂ ਨੂੰ ਆਵੇਗਾ ਚੱਜ ਸਾਥੀਓ। ਪਰ ਇੱਕ ਗੱਲ, ਇੱਕ ਮਸ਼ਵਰਾ ਮਾੜੇ ਅਨਸਰਾਂ ਨੂੰ ਵੀ ਦੇਣਾ ਚਾਹੁੰਦੇ ਆ, ਜਿੰਨੀ ਮਰਜ਼ੀ ਚੋਰੀ ਕਰ ਲਓ, ਜਿੰਨੀ ਮਰਜ਼ੀ ਲੁੱਟ ਖੋਹ ਕਰ ਲਓ, ਲੁੱਟ ਖੋਹ ਦੇ ਪੈਸੇ ਨਾਲ ਤੁਹਾਨੂੰ ਕਦੇ ਨਹੀਂ ਆਣਾ ਰੱਜ ਸਾਥੀਓ, ਕਦੇ ਨਹੀਂ ਆਣਾ ਰੱਜ ਸਾਥੀਓ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਆਏ ਦਿਨ ਕੋਈ ਨਾ ਕੋਈ ਅਜਿਹੀ ਵਾਰਦਾਤ ਹੋ ਜਾਂਦੀ ਹੈ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਉੱਤੇ ਸਵਾਲ ਖੜੇ ਕਰ ਦਿੰਦੀ ਹੈ ਔਰ ਆਮ ਜਿਹੜੇ ਨਾਗਰਿਕ ਆ, ਜਿਹੜੇ ਸਿਟੀਜ਼ਨ ਨੇ, ਆਮ ਜਨਤਾ ਹੈ, ਉਹਨਾਂ ਦੇ ਉੱਤੇ ਪਰੇਸ਼ਾਨੀ ਜਿਹੜੀ ਹੈ ਉਹ ਆ ਕੇ ਖੜ ਜਾਂਦੀ ਹੈ ਔਰ ਉਹ ਮੁਸੀਬਤ ਦੇ ਮਾਰੇ ਕਦੀ ਕਿਸੇ ਦਰ ਤੇ ਜਾਂਦੇ ਆ, ਕਦੀ ਕਿਸੇ ਦਰ ਤੇ ਜਾਂਦੇ ਆ। ਇਹ ਵੀਰ ਸਾਡੇ ਕੋਲ ਪਹੁੰਚੇ ਨੇ, ਮਹਿੰਦੀ ਦਾ ਕੰਮ ਕਰਦੇ ਆ, ਮਿਹਨਤ ਮਜ਼ਦੂਰੀ ਕਰਦੇ ਆ। ਦੇਖੋ, ਆਪਣਾ ਟੈਲੈਂਟ ਹੈ, ਆਪਣੀ ਕਲਾ ਨਾਲ ਇਹ ਪੈਸੇ ਕਮਾ ਰਹੇ ਆ। ਪਰ ਇਹ ਕੱਲ ਮਾਣੋਵਾਲ ਪਿੰਡ ਤੋਂ ਜਿਹੜੇ ਆ ਸਫ਼ਰ ਕਰਕੇ, ਤੈਅ ਕਰਕੇ ਵਾਪਸ ਆਪਣੇ ਸ਼ਹਿਰ ਘਰ ਵੱਲ ਨੂੰ ਪਰਤ ਰਹੇ ਸਨ, ਤਾਂ ਕੁਝ ਮਾੜੇ ਅਨਸਰ ਜਿਹੜੇ ਆ ਸੜਕ ਤੇ ਇਹਨਾਂ ਨੂੰ ਘੇਰ ਲੈਂਦੇ ਆ ਔਰ ਇਹਨਾਂ ਕੋਲ ਇਹਨਾਂ ਦਾ ਸਪਲੈਂਡਰ ਮੋਟਰਸਾਈਕਲ ਖੋਹ ਲੈਂਦੇ ਆ। ਮੈਂ ਵੀਰ ਦੀ ਬਾਂਹ ਦਿਖਾਣੀ ਚਾਹੁੰਦਾ, ਪਹਿਲਾਂ ਦਿਖਾਓ। ਇਹਦੇ ਰੋਡ ਨਾਲ ਹਮਲਾ ਕੀਤਾ ਜਾਂਦਾ। ਔਰ ਇਹ ਵੀ ਗੱਲ ਤੁਹਾਨੂੰ ਦੱਸ ਦਈਏ ਕਿ ਇਹ ਮਸਲਾ ਗੜ੍ਹਸ਼ੰਕਰ ਥਾਣੇ ਦੇ ਅਧੀਨ ਪੈਂਦਾ, ਜਿੱਥੇ ਆਲਰੇਡੀ ਕੰਪਲੇਂਟ ਲਿਖਾ ਚੁੱਕੇ ਆ। ਪੂਰਾ ਮਾਮਲਾ ਇਹਨਾਂ ਤੋਂ ਸਮਝ ਲੈਂਦੇ ਆ, ਪਰ ਵੱਡੀ ਹੈਰਾਨੀ ਵਾਲੀ ਗੱਲ ਇਹ ਹੈ ਕਿ ਪੰਜ ਵਜੇ ਦੀ ਘਟਨਾ ਇਹ ਦੱਸ ਰਹੇ ਆ। ਆਲੇ ਦੁਆਲੇ ਲੋਕ ਵੀ ਲੰਘ ਰਹੇ ਸਨ, ਲੇਕਿਨ ਮਾੜੇ ਅਨਸਰਾਂ ਨੂੰ ਕਿਸੇ ਦਾ ਡਰ ਨਹੀਂ ਸੀ, ਕੋਈ ਭੌ ਨਹੀਂ ਸੀ। ਇਹਨਾਂ ਦੇ ਰੋਡਾਂ ਵੀ ਮਾਰੀਆਂ ਜਾਂਦੀਆਂ, ਇੰਨਾ ਬਚਾਅ ਹੋ ਗਿਆ ਕਿ ਕੋਈ ਰੋਡ ਸਿਰ ਤੇ ਨਹੀਂ ਵੱਜੀ। ਜੇਕਰ ਰੋਡ ਸਿਰ ਤੇ ਵੱਜ ਜਾਂਦੀ ਤਾਂ ਇਹਨਾਂ ਦਾ ਹੋਰ ਵੀ ਨੁਕਸਾਨ ਹੋ ਸਕਦਾ ਸੀ। ਫਾਈਨੈਂਸ਼ੀਅਲ ਨੁਕਸਾਨ ਤਾਂ ਕਰ ਗਏ, ਲੇਕਿਨ ਸਰੀਰ ਦਾ ਵੀ ਵੱਡਾ ਨੁਕਸਾਨ ਹੋ ਸਕਦਾ ਸੀਗਾ। ਪਰ ਇਹ ਕਹਿੰਦੇ ਕਿ ਆਲੇ ਦੁਆਲੇ ਲੰਘਦੇ ਲੋਕਾਂ ਨੇ ਕੋਈ ਮਦਦ ਨਹੀਂ ਕੀਤੀ। ਔਰ ਹੁਣ ਇਹਨਾਂ ਨੂੰ ਚਿੰਤਾ ਜਿਹੜੀ ਹੈ ਉਹ ਇਹ ਵੀ ਹੈ ਕਿ ਜੋ ਉਸ ਮੋਟਰਸਾਈਕਲ ਦੇ ਨਾਲ ਉਹ ਕੋਈ ਵਾਰਦਾਤ ਕਰਦੇ ਆ ਤਾਂ ਕੱਲ੍ਹ ਨੂੰ ਇਲਜ਼ਾਮ ਇਹਨਾਂ ਤੇ ਨਾ ਆ ਜਾਵੇ। ਵੀਰੇ, ਕੀ ਨਾਂ ਤੁਹਾਡਾ ਤੇ ਕੱਲ੍ਹ ਦੀ ਘਟਨਾ ਜਿਹੜੀ ਇੱਕ ਵਾਰੀ ਸਮਝਾ ਦਿਓ।
ਜੀ ਮੇਰਾ ਨਾਮ ਰਮੇਸ਼ ਕੁਮਾਰ ਹੈ ਜੀ।
ਹੂੰ
ਮੈਂ ਮਹਿੰਦੀ ਲਾ ਕੇ ਮਾਣੋਵਾਲ ਪਿੰਡ ਤੋਂ ਆਉਂਦੇ ਸੀ, ਗੜਸ਼ੰਕਰ ਜਾਂਦੇ ਸੀ ਮਹਿੰਦੀ ਲਾਉਣ। ਜਦੋਂ ਅਸੀਂ ਨਵੇਂ ਸ਼ਹਿਰ ਦੀ ਆ, ਅਸੀਂ ਨਵੇਂ ਸ਼ਹਿਰ ਕੰਮ ਕਰਦੇ ਆ, ਠੀਕ ਹੈ ਜੀ।
ਅੱਛਾ, ਉਦਾਂ ਤੁਸੀਂ ਨਵੇਂ ਸ਼ਹਿਰ ਦੇ ਆ? ਹੂੰ ਅੱਛਾ।
ਉੱਧਰੋਂ ਮਹਿੰਦੀ ਲਾ ਕੇ ਆਉਂਦੇ ਸੀ, ਗੜਸ਼ੰਕਰ ਜਾਂਦੇ ਮਹਿੰਦੀ ਲਾਉਣ।
ਹੂੰ
ਫਿਰ ਨਹਿਰ ਤੋਂ ਜਦੋਂ ਨਿਕਲੇ ਅਸੀਂ ਮਾਣੋਵਾਲ ਪਿੰਡ ਤੋਂ ਨਹਿਰ 'ਤੇ ਆਏ, ਨਹਿਰ 'ਤੇ ਉਹਨਾਂ ਨੇ ਘੇਰ ਲਏ ਤਿੰਨ ਜਣੇ ਨੇ, ਅਚਾਨਕ ਆ ਗਏ ਸਾਡੇ ਗ- ਜਿੱਦਾਂ ਮੋਟਰਸਾਈਕਲ ਦੇ ਮੂਹਰੇ।
ਹੂੰ ਤੁਸੀਂ ਕਿੰਨੀ ਕੁ ਸਪੀਡ ਤੇ ਸੀਗੇ?
ਤੀਹ ਪੈਂਤੀ ਦੇ ਸਪੀਡ 'ਤੇ ਸੀਗੇ, ਨੋਰਮਲ ਸਪੀਡ ਚਾਲੀ ਸਪੀਡ ਹੋਣੇ ਆ।
ਚਲੋ ਬੰਦੇ ਨੂੰ ਆਪਣਾ ਧਿਆਨ ਵੀ ਹੁੰਦਾ, ਮੂਹਰੇ ਕੰਮ ਕਰਨ ਜਾਣਾ ਆ ਹਨਾ, ਆਪਣੇ ਧਿਆਨ ਚ ਹੁੰਦਾ ਬੰਦਾ।
ਹਾਂਜੀ ਕਿ ਹਾਂਜੀ, ਉਹ ਜਿੱਦਾਂ ਲੋਕੇ ਵੀ ਤੁਰਦੇ ਫਿਰਦੇ ਸੀ ਨਾ, ਇਸ ਕਰਕੇ ਅਸੀਂ ਨੋਰਮਲ ਸਪੀਡ 'ਤੇ ਚੱਲਦੇ ਸੀ।
ਹੂੰ ਅੱਛਾ, ਆਲੇ ਦੁਆਲੇ ਲੋਕ ਸੀਗੇ।
ਹਾਂਜੀ, ਲੋਕ ਸੀਗੇ।
ਹੂੰ
ਫਿਰ ਉਹਨਾਂ ਨੇ ਘੇਰ ਲਈ, ਜਿੱਦਾਂ ਸਾਡੇ ਕੋਲ ਮੋਟਰਸਾਈਕਲ ਮੰਗਿਆ, ਮੈਂ ਮੋਟਰਸਾਈਕਲ ਨਹੀਂ ਦਿੰਦੇ ਹੀ ਨਹੀਂ ਸੀ। ਉਹ ਕਹਿੰਦੇ ਪੈਸੇ ਦਿਓ, ਮੋਟਰਸਾਈਕਲ ਦਿਓ। ਮੋਟਰਸਾਈਕਲ ਦਿੱਤੇ ਨਹੀਂ, ਪੈਸੇ ਸੀਗੇ ਮੇਰੇ ਕੋਲ ਪੰਦਰਾਂ ਸੌ ਦੋ ਹਜ਼ਾਰ ਰੁਪਏ ਤੱਕ, ਉਹ ਲੈ ਗਏ। ਮੋਟਰਸਾਈਕਲ ਵੀ ਛੀਨ ਲਈ, ਪਰ ਇਹਨਾਂ ਦਾ ਗਰਦਨ ਫੜ ਕੇ ਉਹ ਕਹਿੰਦੇ ਫੋਨ ਵੀ ਦਿਓ, ਫੋਨ ਵੀ ਲੈ ਗਏ। ਜੇ ਅਸੀਂ ਮੋਟਰਸਾਈਕਲ ਨਹੀਂ ਦਿੰਦੇ ਸੀ, ਰੋਡ ਮਾਰ ਕੇ ਫਿਰ ਮੋਟਰਸਾਈਕਲ ਛੀਨ ਕੇ ਲੈ ਗਏ ਜੀ। ਇੱਦਾਂ ਹੋਇਆ ਸਾਡੇ ਨਾਲ।
ਮਤਲਬ ਇਹ ਵੀਰ ਮੈਨੂੰ ਪਹਿਲਾਂ ਦੱਸਦਾ ਸੀ ਜਦੋਂ ਵੀਡੀਓ ਸ਼ੁਰੂ ਕੀਤੀ, ਕਹਿੰਦੇ ਕਿ ਜਦੋਂ ਅਸੀਂ ਰੌਲਾ ਪਾਇਆ ਕਿ ਬਚਾਓ, ਉਦੋਂ ਤੁਹਾਡੇ ਫਿਰ ਰੋਡਾਂ ਮਾਰੀਆਂ।
ਹਾਂਜੀ, ਫਿਰ ਰੋਡ ਮਾਰੀ, ਦੋ ਵਾਰੀ ਮਾਰੇ ਆ ਤੇ ਇੱਕ ਵਾਰੀ ਵੱਜੇ, ਇੱਕ ਵਾਰੀ ਨਹੀਂ ਵੱਜੇ।
ਹੂੰ ਤੇ ਮੋਟਰਸਾਈਕਲ ਦਾ ਕੀ ਨੰਬਰ ਕੀ ਹੈ, ਕਿਹੜਾ ਮੋਟਰਸਾਈਕਲ ਹੈ, ਉਹਦਾ ਮਾਡਲ ਕਿਹੜਾ ਹੈ?
ਹਾਂਜੀ। ਇਹ ਸਪਲੈਂਡਰ ਪ੍ਰੋ ਹੈ ਜੀ ਤੇ ਪੰਦਰਾਂ ਮਾਡਲ ਮੋਟਰਸਾਈਕਲ ਆ, ਪੀ ਬੀ ਬੱਤੀ ਯੂ ਤਿਰਾਸੀ ਚਾਲੀ ਨੰਬਰ ਆ ਮੋਟਰਸਾਈਕਲ ਦਾ, ਬਲੈਕ ਕਲਰ ਦਾ ਮੋਟਰਸਾਈਕਲ ਆ।
ਹੂੰ ਰੰਗ ਕਿਹੜਾ? ਪੀ ਬੀ ਬੱਤੀ ਯੂ ਅੱਗੇ
ਇਹ ਪੀ ਬੀ ਬੱਤੀ ਯੂ ਤਿਰਾਸੀ ਚਾਲੀ।
ਤਿਰਾਸੀ ਚਾਲੀ।
ਹਾਂਜੀ, ਇਸ ਪੰਦਰਾਂ ਮਾਡਲ ਆ ਤੇ ਤੇ ਬਲੈਕ ਕਲਰ ਦਾ ਮੋਟਰਸਾਈਕਲ ਹੈ ਜੀ।
ਸਭ ਮਾਡਲ ਕਿੰਨਾ ਦੱਸਿਆ ਤੁਸੀਂ? ਤੇ ਫਿਰ ਤੁਹਾਡੇ ਤੋਂ ਮੋਟਰਸਾਈਕਲ ਖੋ ਕੇ ਉਹ ਗਏ ਕਿਸ ਪਾਸੇ?
ਜੇ ਉਹ ਨਹਿਰ ਤੋਂ ਜਿੱਦਾਂ ਲਲੀਆ ਪਿੰਡ ਵੱਲੋਂ ਗਏ ਆ, ਬਾਕੀ ਉਸ ਤੋਂ ਬਾਅਦ ਕਿੱਧਰ ਗਏ ਮੈਨੂੰ ਨਹੀਂ ਪਤਾ ਭਾਈ ਜੀ।
ਕਿੰਨੀ ਕਿੰਨੀ ਉਮਰ ਦੇ ਸੀਗੇ ਉਹ?
ਹੈਗੇ ਉਹ ਪੱਚੀ ਛੱਬੀ ਅਠਾਈ ਦੇ ਕਰੀਬ ਸੀਗੇ ਆ।
ਅੱਛਾ, ਮਤਲਬ ਥੋੜੇ ਮੈਚੁਰ ਸੀਗੇ, ਮਤਲਬ ਆਪਾਂ ਇਹ ਨਹੀਂ ਕਹਿ ਸਕਦੇ ਕਿ ਜਵਾਕ ਸੀਗੇ, ਚੜ੍ਹਦੀ ਉਮਰ ਦੇ ਸੀਗੇ, ਪੱਚੀ ਛੱਬੀ ਸਾਲ ਦੇ ਸੀ।
ਹਾਂਜੀ, ਸਾਡੇ ਚੜ੍ਹਦੇ ਉਮਰ, ਹਾਂਜੀ, ਉੱਦਾਂ ਦਾ ਜਿੱਦਾਂ ਪੱਚੀ ਛੱਬੀ ਸਾਲ ਦੇ
ਮੋਨੇ ਸੀਗੇ ਕਿ ਸਰਦਾਰ ਸੀ?
ਮੁੰਨੇ ਸੀਗੇ, ਤਿੰਨੋਂ ਮੁੰਨੇ ਸੀਗੇ। ਇੱਕ ਦਾ ਆ ਜਿੱਦਾਂ ਸੁੱਜਿਆ ਸੀ, ਬਲੈਕ ਬਲੈਕ ਜਿੱਦਾਂ ਕੁੱਟ ਪਿਆ, ਉਹ ਇੱਦਾਂ ਸੁੱਜਿਆ ਸੀ।
ਕੁੱਟ ਕਿਤੋਂ ਖਾ ਕੇ ਆਇਆ ਸੀ?
ਹਾਂ, ਸੁੱਜਿਆ ਸੀ।
ਹੂੰ ਹੂੰ ਕੱਦ ਕਾਠੀ ਕੱਦ ਕਾਠੀ ਕਿੰਨੀ ਸੀ ਤੁਹਾਡੇ ਹਾਣ?
ਜਿਹਨੇ ਰੋਡ ਚੱਕਿਆ ਸਾਡੇ ਤੋਂ, ਉਹਦਾ ਇਹ ਸੁੱਜਿਆ ਸੀ ਤੇ ਦੋ ਜਣੇ ਨੋਰਮਲ ਸੀ, ਸਾਡੇ ਨਾਲ ਦਾ ਹੀ ਸੀਗੇ ਜੀ। ਇੱਕ ਇੱਕ ਥੋੜ੍ਹਾ ਜਿਹਾ ਮੇਰੇ ਤੋਂ ਜਿਹਦੇ ਲੰਬੇ ਸੀ, ਬਾਕੀ ਮੇਰੇ ਨਾਲ ਦਾ ਹੀ ਸੀ।
ਜੇ ਸਾਹਮਣੇ ਆਉਣ ਤਾਂ ਪਛਾਣ ਜਾਓਗੇ?
ਹਾਂਜੀ, ਪਹਿਚਾਣ ਜਾਊਂਗੇ ਜੀ, ਸਾਹਮਣੇ ਆਉਂਗੇ ਜੀ।
ਆਪਸ ਚ ਪੰਜਾਬੀ 'ਚ ਗੱਲ ਕਰਦੇ ਸੀ?
ਸਾਡੇ ਉਹ ਪੂਰੇ ਪੰਜਾਬੀ ਬੋਲਦੇ ਸੀ ਜੀ, ਪਿਓਰ ਪੰਜਾਬੀ।
ਪਿਓਰ ਪੰਜਾਬੀ ਬੋਲਦੇ ਸੀ।
ਹਾਂਜੀ ਹਾਂਜੀ।
ਇੱਕ ਦੂਜੇ ਦਾ ਕੋਈ ਨਾਮ ਨੂਮ ਲਿਆ ਉਹਨਾਂ ਨੇ?
ਨਹੀਂ, ਨਾਮ ਨਹੀਂ ਲਿਆ ਭਾਜੀ, ਨਾਮ ਨਹੀਂ ਲਿਆ।
ਹੂੰ ਕੋਈ ਤੁਹਾਨੂੰ ਇਦਾਂ ਮਹਿਸੂਸ ਹੋਇਆ ਹੋਵੇ ਹੋਇਆ ਹੋਵੇ ਕਿ ਤੁਹਾਡੇ ਤੋਂ ਮੋਟਰਸਾਈਕਲ ਖੋਹ ਕੇ ਕੋਈ ਵਾਰਦਾਤ ਦੀ ਗੱਲ ਕਰਦੇ ਹੋਣ?
ਨਹੀਂ, ਇੱਦਾਂ ਕੁਛ ਨਹੀਂ ਕਿਹਾ ਉਹਨਾਂ ਨੇ। ਇਹ ਕਿਹਾ ਜਾਂਦੇ ਵੇਲੇ ਕਿ ਆ ਜਾ, ਉਹ ਜਿੱਦਾਂ ਆਪਸ 'ਚ ਗੱਲ ਗਾਲ ਕੱਢੀ ਉਹਨਾਂ ਨੂੰ, ਕਹਿੰਦਾ ਆ ਜਾ, ਜਿੱਦਾਂ ਮੋਟਰਸਾਈਕਲ ਮਿਲ ਗਿਆ, ਚਲੋ ਅਸੀਂ ਚੱਲੀਏ ਹੁਣ।
ਹੂੰ
ਬਸ ਇੰਨੇ ਕੁ ਗੱਲ ਕਹਿ ਕੇ ਚੱਲ ਗਏ।
ਅੱਛਾ, ਮਤਲਬ ਉਹ ਪਿੱਛੋਂ ਹੀ, ਜੇ ਤੁਸੀਂ ਨਾ ਉੱਥੇ ਹੁੰਦੇ ਕੋਈ ਹੋਰ ਹੁੰਦਾ, ਉਹ ਤੋਂ ਵੀ ਖੋਹ ਲੈਣਾ ਸੀ। ਮਤਲਬ ਹੋ ਸਕਦਾ ਕਿ ਪਹਿਲਾਂ ਹੀ ਉਹ ਖੜੇ ਸੀਗੇ ਕਿ ਅੱਜ ਮੋਟਰਸਾਈਕਲ ਖੋਹਣਾ ਹੀ ਖੋਹਣਾ।
ਉੱਤੋਂ ਵੀ ਖੋਲ ਲੈਣੇ ਸੀ ਸ਼ਾਇਦ, ਇੱਦਾਂ ਹੀ ਹੋਇਆ ਹੁਣ।
ਹੂੰ ਜਿੱਦਾਂ ਉਹ ਜਦੋਂ ਤੁਸੀਂ ਤੁਹਾਡੇ ਤੋਂ ਖੋਹਣ ਤੋਂ ਬਾਅਦ ਉਹ ਅਗਰ ਗੱਲ ਇਹ ਕਹਿ ਰਹੇ ਆ ਕਿ ਅੱਜ ਆਪਣਾ ਕੰਮ ਹੋ ਗਿਆ, it means ਕਿ ਉਹ ਮੋਟਰਸਾਈਕਲ ਲੁੱਟਣ ਹੀ ਆਏ ਸੀਗੇ।
ਹਾਂਜੀ ਹਾਂਜੀ, ਸ਼ਾਇਦ ਇਹ ਲੁੱਟਣ ਹੀ ਆਏ ਸੀ, ਕਿਉਂਕਿ ਉਹਨਾਂ ਨੇ ਜਦੋਂ ਮੋਟਰਸਾਈਕਲ ਮਿਲ ਗਏ, ਉਹ ਗਏ ਚਲੋ ਆ ਜਾਓ ਚੱਲੀਏ ਹੁਣ, ਬਸ ਇੰਨੇ ਗੱਲ ਕਹਿ ਕੇ ਚੱਲ ਗਏ।
ਤੇ ਮੋਬਾਈਲ ਜਿਹੜਾ ਤੁਹਾਡੇ ਤੋਂ ਖੋਹ ਕੇ ਲੈ ਕੇ ਗਏ ਆ, ਉਹ ਕਿਹੜਾ ਮਾਰਕਾ, ਮਾਡਲ?
ਹਾਂਜੀ, ਰੇਡਮੀ ਨੋਟ ਏਟ ਦਾ ਮੋਬਾਈਲ ਹੈ ਜੀ ਅਤੇ ਗ੍ਰੀਨ ਕਲਰ ਦਾ ਜਿੱਦਾਂ ਮੋਬਾਈਲ ਆ, ਕਵਰ 'ਚ।
ਹੂੰ ਉਹਦੀ ਲੋਕੇਸ਼ਨ ਕਢਾਉਣ ਦੀ ਕੋਸ਼ਿਸ਼ ਕੀਤੀ ਸਿਮ?
ਉਹਨਾਂ ਨੂੰ ਜਿੱਦਾਂ ਥਾਣੇ ਅਸੀਂ ਰਿਪੋਰਟ ਲਿਖਾ ਕੇ ਆਏ ਸੀ, ਸਾਰੇ ਕੁਛ ਅਸੀਂ ਲਿਖਾ ਦਿੱਤੇ ਸੀ, ਜਿੱਦਾਂ ਫੋਨ ਨੰਬਰ ਉਹ 'ਚ ਦੋ ਨੰਬਰ ਲੱਗੇ ਸੀ, ਦੋਨੋਂ ਨੰਬਰ ਲਿਖਾਤੇ ਸੀ।
ਹੂੰ
ਬਾਕੀ ਹੁਣ ਪਤਾ ਨਹੀਂ ਸਾਨੂੰ ਮਿਲਿਆ ਨਹੀਂ ਕੋਈ।
ਤੇ ਫਿਰ ਤੁਸੀਂ ਥਾਣੇ ਕਿੱਦਾਂ ਪਹੁੰਚਦੇ ਆ? ਕਿਉਂਕਿ ਫੋਨ ਦੋਨੇ ਖੋਹ ਕੇ ਲੈ ਗਏ ਕਿ ਇੱਕ ਦਾ ਲੈ ਕੇ ਗਏ?
ਅਸੀਂ ਇੱਕ ਖੋਹ ਕੇ ਲੈ ਗਏ, ਜਿੱਦਾਂ ਸਾਡੇ ਕੋਲ ਤਿੰਨ ਫੋਨ ਸੀਗੇ, ਇੱਕ ਖੋਹ ਕੇ ਲੈ ਗਏ ਅਤੇ ਅਸੀਂ ਸੌ ਨੰਬਰ 'ਤੇ ਕਾਲ ਕੀਤੇ, ਉਹਨਾਂ ਨੇ ਕੰਪਲੇਨ ਦਰਜ ਕੀਤੇ। ਫਿਰ ਅਸੀਂ ਮੋਟਰਸਾਈਕਲ ਮੰਗਵਾਇਆ, ਜਿੱਦਾਂ ਮੁੰਡੇ ਕੰਮ ਕੰਮ ਕਰਦੇ ਸੀ ਉੱਥੇ ਹੀ ਮਾਣੋਵਾਲ ਪਿੰਡ ਦੇ। ਮੈਂ ਕਿਹਾ ਭਾਜੀ ਇੱਦਾਂ ਇੱਦਾਂ ਹੋ ਗਿਆ ਸਾਡੇ ਨਾਲ, ਆ ਜਾਓ। ਉਹ ਆਏ, ਫਿਰ ਅਸੀਂ ਗੜ੍ਹਸ਼ੰਕਰ ਚੱਲੇ ਮੋਟਰਸਾਈਕਲ 'ਤੇ। ਗੜ੍ਹਸ਼ੰਕਰ ਜਿੱਥੇ ਮਹਿੰਦੀ ਲਾਉਣ ਜਾਣਾ ਸੀ, ਅਸੀਂ ਉੱਥੋਂ ਜਾਏ। ਫਿਰ ਜਦ ਤੱਕ ਪੁਲਿਸ ਵਾਲੇ ਨੂੰ ਫੋਨ ਆ ਗਿਆ ਸਾਡੇ ਕੋਲ, ਕਹਿੰਦੇ ਕਿ ਆ ਜਾ ਵੀਰੇ, ਥਾਣੇ ਆ ਜਾ, ਅਸੀਂ ਥਾਣੇ ਤੁਹਾਡੇ ਕੋਲ ਚੱਲਦੇ, ਤੁਹਾਡੇ ਨਾਲ ਹੀ ਚੱਲਦੇ।
ਪੁਲਿਸ ਨੇ ਕੋਈ ਤੁਹਾਨੂੰ ਚਿਹਰੇ ਦਿਖਾਏ? ਕਈ ਵੇਲੇ ਕੋਈ ਮਾੜੇ ਅਨਸਰ ਹੁੰਦਾ, ਪੁਲਿਸ ਕੋਲ ਰਿਕਾਰਡ ਹੁੰਦਾ, ਦਿਖਾ ਤਸਵੀਰਾਂ ਦਿਖਾਈਆਂ ਉਹਨਾਂ 'ਚ ਸੀਗੇ ਕੋਈ?
ਹਾਂਜੀ, ਉਹਨਾਂ ਨੇ ਉਹਨਾਂ ਨੇ ਦਿਖਾਇਆ ਸਾਨੂੰ। ਹਾਂਜੀ, ਦਿਖਾਇਆ ਸਾਨੂੰ।
ਨਹੀਂ ਜੀ।
ਉਹਨਾਂ ਕੋਲ ਨਹੀਂ ਸੀਗੇ ਜਿਹੜੇ ਦਿਖਾਇਆ ਉਹਨਾਂ ਨੇ, ਉਹ 'ਚ ਕੋਈ ਵੀ ਨਹੀਂ ਸੀ ਮੁੰਡੇ।
ਦੇਖੋ, ਅਸੀਂ ਜਿਹੜੀਆਂ ਉੱਧਰਲੀਆਂ ਪੰਚਾਇਤਾਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦੇ ਆ ਕਿ ਇੱਕ ਤਾਂ ਹਾਲਾਤ ਇਹੋ ਜਿਹੇ ਬਣ ਗਏ ਆ, ਸਾਨੂੰ ਆਪੇ ਬਹੁਤ ਚੌਕਸੀ ਰੱਖਣੀ ਪੈਣੀ ਆ, ਸੁਚੇਤ ਰਹਿਣਾ ਪੈਣਾ। ਦੂਜੀ ਗੱਲ, ਇਹਨਾਂ ਮੁੰਡਿਆਂ ਦੀ ਮਦਦ ਕਰਨੀ ਵੀ ਬਹੁਤ ਜ਼ਰੂਰੀ ਹੈ। ਜਿੱਦਾਂ ਇਹ ਗੱਲ ਦੱਸ ਰਹੇ, ਇਹਨਾਂ ਦੀ ਗੱਲ ਤੋਂ ਅੰਦਾਜ਼ਾ ਤਾਂ ਇਹੀ ਲੱਗ ਰਿਹਾ ਕਿ ਜੇ ਇਹ ਨਾ ਹੁੰਦੇ ਟਾਰਗੇਟ ਕੋਈ ਹੋਰ ਹੋ ਸਕਦਾ ਸੀਗਾ। ਇਹਦਾ ਮਤਲਬ ਨਹਿਰ ਤੇ ਉਹ ਪਹਿਲਾਂ ਵੀ ਖੜਦੇ ਹੋਣੇ ਆ। ਇਹਨਾਂ ਨੂੰ ਸੌਫਟ ਟਾਰਗੇਟ ਦੇਖ ਕੇ ਉਹਨਾਂ ਨੇ ਜਿਹੜਾ ਇਹਨਾਂ ਤੋਂ ਮੋਟਰਸਾਈਕਲ ਖੋਹ ਲਿਆ, ਪਰ ਇਹਨਾਂ ਦੇ ਪੈਸੇ ਲੈ ਗਏ ਜਾਂ ਇਹਨਾਂ ਦਾ ਮੋਬਾਈਲ ਲੈ ਗਏ। ਕੱਲ੍ਹ ਨੂੰ ਉੱਥੇ ਕਿਸੇ ਹੋਰ ਨਾਲ ਕੋਈ ਵਾਰਦਾਤ ਨਾ ਹੋਵੇ, ਇਸ ਕਰਕੇ ਸਤਰਕ ਹੋਣਾ ਬਹੁਤ ਜ਼ਰੂਰੀ ਹੈ, ਚੌਕਸੀ ਬਹੁਤ ਜ਼ਰੂਰੀ ਹੈ, ਸੁਚੇਤ ਹੋਣਾ ਬਹੁਤ ਜ਼ਰੂਰੀ ਹੈ। ਮੈਂ ਉੱਧਰਲੇ ਏਰੀਏ ਦੇ ਭੈਣ ਭਰਾ, ਵੀਰਾਂ, ਬਜ਼ੁਰਗਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜੇਕਰ ਕੋਈ ਸ਼ੱਕੀ ਅਨਸਰ ਹੈਗੇ ਜਿਹਨੇ ਤੁਹਾਨੂੰ ਸ਼ੱਕ ਹੈ ਕਿ ਹੋ ਸਕਦਾ ਉਹਨਾਂ ਨੇ ਵਾਰਦਾਤ ਕੀਤੀ ਹੋਵੇ, ਜ਼ਰੂਰ ਇਹਨਾਂ ਵੀਰਾਂ ਨਾਲ ਸੰਪਰਕ ਕਰੋ, ਪੁਲਿਸ ਪ੍ਰਸ਼ਾਸਨ ਨਾਲ ਸੰਪਰਕ ਕਰੋ, ਤਾਂ ਜੋ ਉਹਨਾਂ ਦੇ ਚਿਹਰੇ ਜਿਹੜੇ ਆ ਉਹ ਸਾਹਮਣੇ ਆ ਸਕਣ, ਪੁਲਿਸ ਨੂੰ ਉਹਨਾਂ ਬਾਰੇ ਪਤਾ ਲੱਗ ਸਕੇ, ਤਾਂ ਜੋ ਉਹ ਮੋਹਰੇ ਕਿਸੇ ਹੋਰ ਨਾਲ ਕੋਈ ਘਟਨਾ ਨਾ ਕਰ ਸਕਣ। ਕਿਉਂਕਿ ਜਿਵੇਂ ਦੱਸਦੇ ਆ ਕਿ ਆਲੇ ਦੁਆਲੇ ਲੋਕ ਜਿਹੜੇ ਲੰਘਦੇ ਸੀਗੇ, ਆ ਰਹੇ ਸੀ, ਵਾਕ ਕਰ ਰਹੇ ਸੀਗੇ, ਕੱਲ੍ਹ ਨੂੰ ਕੱਲ੍ਹ ਇਹਨਾਂ ਨਾਲ ਇਹਨਾਂ ਨਾਲ ਵਾਰਦਾਤ ਹੋਈ, ਘਟਨਾ ਹੋਈ ਆ, ਕਿਤੇ ਆਉਣ ਵਾਲੇ ਕੱਲ੍ਹ ਵਿੱਚ ਕਿਸੇ ਬਜ਼ੁਰਗ ਨਾਲ ਵਾਰਦਾਤ ਨਾ ਕਰ ਦੇਣ, ਕਿਸੇ ਬੱਚੇ ਨਾਲ ਵਾਰਦਾਤ ਨਾ ਕਰ ਦੇਣ, ਕੋਈ ਸੈਰ ਤੇ ਆਇਆ ਹੋਵੇ ਉਹਦੇ ਰੋਡ ਮਾਰ ਕੇ ਫੋਨ ਖੋਹਣ ਲੱਗ ਪੈਣ, ਜਾਂ ਕਿਸੇ ਹੋਰ ਕੋਈ ਕੰਮ ਤੇ ਬੰਦਾ ਆ ਰਿਹਾ ਉਹਦਾ ਮੋਟਰਸਾਈਕਲ ਖੋਹਣ ਦੀ ਕੋਸ਼ਿਸ਼ ਕਰੂਗੇ, ਤਾਂ ਇਹ ਹੌਲੀ ਹੌਲੀ ਖੂਨ ਜਿਹੜਾ ਮੂੰਹ ਨੂੰ ਲੱਗ ਜਾਣਾ, ਇਹ ਰੋਕਣਾ ਉੱਧਰਲੀ ਪੰਚਾਇਤਾਂ ਨੂੰ ਪੈਣਾ, ਕਿਉਂਕਿ ਹੌਲੀ ਹੌਲੀ ਤਕਲੀਫ ਤੁਹਾਡੇ ਵੱਲ ਵਧਣੀ ਆ। ਸ਼ੁਰੂਆਤ ਹੋ ਗਈ ਹੈ, ਪਤਾ ਨਹੀਂ ਇਸ ਤੋਂ ਪਹਿਲਾਂ ਵੀ ਕਿੰਨੇ ਕਾਂਡ ਕੀਤੇ ਹੋਣੇ। ਤਾਂ ਤੁਹਾਨੂੰ ਜਿਹੜੇ ਸ਼ੱਕੀ ਬੰਦੇ ਲੱਗਦੇ ਆ, ਮੈਨੂੰ ਲੱਗਦਾ ਤੁਹਾਨੂੰ ਪੁਲਿਸ ਨਾਲ ਸੰਪਰਕ ਕਰਕੇ ਜਾਂ ਇਹਨਾਂ ਵੀਰਾਂ ਨਾਲ ਸੰਪਰਕ ਕਰਕੇ ਇੱਕ ਵਾਰੀ ਉਹਨਾਂ ਦੇ ਚਿਹਰੇ ਜਿਹੜੇ ਆ ਜ਼ਰੂਰ ਸਾਹਮਣੇ ਲਿਆਉਣੇ ਚਾਹੀਦੇ, ਤਾਂ ਜੋ ਮੁੜ ਕੇ ਕਿਸੇ ਹੋਰ ਨੂੰ ਉਹ ਨਿਸ਼ਾਨਾ ਨਾ ਬਣਾ ਸਕਣ। ਆਪਣਾ ਫੋਨ ਨੰਬਰ ਦੱਸ ਦਿਓ ਵੀਰੇ।
Double eight four seven four five four six zero nine, double eight four seven four five four six zero nine.
ਹੂੰ ਦੁਬਾਰਾ ਬੋਲ ਦਿਓ। ਹੂੰ ਤਾਂ ਇਹ ਵੀਰ ਦਾ ਨੰਬਰ ਹੈ ਔਰ ਪੁਲਿਸ ਪ੍ਰਸ਼ਾਸਨ ਨੂੰ ਵੀ ਤੁਸੀਂ ਗੜ੍ਹਸ਼ੰਕਰ ਜਾ ਕੇ ਸੰਪਰਕ ਕਰ ਸਕਦੇ ਹੋ, ਇਸ ਵੀਰ ਨਾਲ ਵੀ ਸੰਪਰਕ ਕਰ ਸਕਦੇ ਹੋ।
ਹਾਂਜੀ
ਇਹਨਾਂ ਦੀ ਮਦਦ ਅੱਜ ਅਸੀਂ ਇਹਨਾਂ ਦੀ ਮਦਦ ਕਰਾਂਗੇ ਤਾਂ ਕੱਲ੍ਹ ਨੂੰ ਸਾਡੀ ਆਟੋਮੈਟਿਕਲੀ ਹੋ ਜਾਣੀ, ਕਿਉਂਕਿ ਜੇ ਮਾੜੇ ਅਨਸਰ ਫੜੇ ਗਏ ਕਿਸੇ ਹੋਰ ਨੂੰ ਨਿਸ਼ਾਨਾ ਨਹੀਂ ਬਣਾਉਣਗੇ। ਜਿਵੇਂ ਇਹ ਦੱਸਦੇ ਆ ਕਿ ਰੋਡਾਂ ਮਾਰੀਆਂ ਗਈਆਂ ਤੁਹਾਡੇ ਸਾਹਮਣੇ, ਮੰਨ ਲਓ ਕੋਈ ਪਿੰਡ ਵਾਲੇ ਫੋਟੋ ਲੈ ਕੇ ਆਉਂਦੇ ਆ, ਮਾਣੋਵਾਲ ਪਿੰਡ ਵਾਲੇ ਜਾਂ ਲੱਲੀਆਂ ਪਿੰਡ ਵਾਲੇ, ਪਛਾਣ ਲਓਗੇ ਨਾ?
ਹਾਂਜੀ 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 ਬਿਲਕੁਲ ਜੀ, ਸੌ ਸੌ ਰੁਪਏ 'ਚ ਆਣ ਲੂੰਗਾ ਜੀ।
ਪੱਕੀ ਗੱਲ ਹੈ? ਤਿੰਨ ਜਾਣੇ ਸੀਗੇ?
ਹਾਂਜੀ, ਤਿੰਨ ਜਣੇ ਸੀਗੇ।
ਹੂੰ ਠੀਕ ਹੈ ਦੋਸਤੋ, ਆਪਾਂ ਰਲ ਮਿਲ ਕੇ ਇਹਨਾਂ ਦੀ ਮਦਦ ਕਰਨੀ। ਔਰ ਮੈਂ ਜਿਵੇਂ ਪਹਿਲਾਂ ਕਹਿਣਾ ਹੁੰਦਾ, ਕਬਾੜੀ ਸਾਰੇ, ਅਸੀਂ ਸਾਰੇ ਕਬਾੜੀਆਂ ਨੂੰ ਇੱਕੋ ਰੱਸੇ ਨਾਲ ਨਹੀਂ ਬੰਨ੍ਹਦੇ, ਪੰਜ ਦਸ ਪਰਸੈਂਟ ਹੀ ਮਿਲਾਵਟੀ ਲੋਕ ਹੁੰਦੇ ਆ। ਵੀ ਜਿਹੜੀ ਤੁਸੀਂ ਇਹ ਅੱਗ ਲਾਈ ਆ ਨਾ, ਮੋਟਰਸਾਈਕਲ ਮਹਿੰਗੇ ਮੋਟਰਸਾਈਕਲ ਸਸਤੇ ਭਾਅ ਹਜ਼ਾਰ ਦੋ ਹਜ਼ਾਰ ਚ ਖਰੀਦਦੇ ਆ ਤੇ ਮਾੜੇ ਅਨਸਰ ਬਸ ਫਿਰ ਇੱਕ ਪੰਨੀ ਜੀ ਲੈ ਕੇ ਲਾ ਲੈਂਦੇ ਆ। ਇਹ ਅੱਗ ਇੱਕ ਦਿਨ ਤੁਹਾਡੇ ਘਰ ਵੱਲ ਨੂੰ ਵੀ ਆਉਣੀ ਆ। ਕਿਸੇ ਦਿਨ ਇਦਾਂ ਨਾ ਹੋਵੇ ਕਿ ਤੁਹਾਡਾ ਮੁੰਡਾ ਮੋਟਰਸਾਈਕਲ ਲੈ ਕੇ ਜਾਂਦਾ ਹੋਵੇ ਤਾਂ ਉਹ ਫਿਰ ਮਾੜੇ ਅਨਸਰਾਂ ਦੇ ਅੜਕੇ ਚੜ੍ਹ ਜਾਵੇ, ਫਿਰ ਉਹ ਜਦ ਮੋਟਰਸਾਈਕਲ ਤੁਹਾਨੂੰ ਹੀ ਵੇਚਣ ਆਉਣ ਤਾਂ ਤੁਸੀਂ ਕਹੋ ਯਾਰ ਇਹ ਤਾਂ ਮੇਰਾ ਮੋਟਰਸਾਈਕਲ, ਉਹ ਕਹਿਣ ਓ ਹੋ ਅਸੀਂ ਤਾਂ ਯਾਰ ਬੰਦਾ ਕੁੱਟ ਕੇ ਬਹੁਤ ਆਏ ਆ। ਫਿਰ ਤੁਹਾਨੂੰ ਪਛਤਾਣਾ ਪੈ ਜਾਣਾ ਕਿ ਜਿੱਦਣ ਉਹ ਅੱਗ ਜਿਹੜੀ ਆ ਉਹਦੀ ਹਵਾ, ਉਹਦਾ ਸੇਕ ਤੁਹਾਡੇ ਘਰ ਵੱਲ ਨੂੰ ਆਇਆ। ਇਸ ਕਰਕੇ ਇਹਨਾਂ ਮਾੜੇ ਅਨਸਰਾਂ ਨੂੰ ਅੱਜ ਤੋਂ ਨਕੇਲ ਪਾਣੀ ਸ਼ੁਰੂ ਕਰਾਂਗੇ ਤਾਂ ਮੇਰੇ ਖਿਆਲ ਲੱਗਦਾ ਕਿ ਇੰਨੀ ਤਾਦਾਦ ਵੱਧ ਗਈ, ਆਉਣ ਵਾਲੇ ਦੋ ਤਿੰਨ ਸਾਲ 'ਚ ਸਫਾਇਆ ਹੋਣਾ, ਪਰ ਅੱਜ ਤੋਂ ਹੀ ਸਾਨੂੰ ਐਫਰਟਸ ਕਰਨੇ ਪੈਣੇ ਆ। ਵੀਰੇ ਆਪਾਂ ਅਪੀਲ ਕਰ ਦਿੱਤੀ ਹੈ, ਜੇ ਤੁਹਾਨੂੰ ਕੋਈ ਕਾਲ ਆਉਂਦੀ ਸਾਡੇ ਨਾਲ ਸੰਪਰਕ ਕਰ ਲਿਓ, ਸਾਨੂੰ ਕਾਲ ਆਊਗੀ ਤੁਹਾਡੇ ਨਾਲ ਸੰਪਰਕ ਕਰ ਲਾਂਗੇ।
ਠੀਕ ਹੈ ਜੀ।
ਉਮੀਦ ਹੈ ਜਿਹੜੇ ਸਾਡੇ ਪਰਿਵਾਰਕ ਮੈਂਬਰ ਦੇਖਦੇ ਆ, ਇਹ ਹਮੇਸ਼ਾ ਜਾਦੂ ਕਰ ਦਿੰਦੇ ਆ, ਨੱਬੇ ਪਚਾਨਵੇਂ ਪਰਸੈਂਟ ਇਹਨਾਂ ਨੇ ਜਾਦੂ ਕੀਤਾ। ਉਮੀਦ ਹੈ ਤੁਹਾਡਾ ਮੋਟਰਸਾਈਕਲ ਵਾਪਸ ਮਿਲ ਜਾਏਗਾ, ਪਰ ਅਸੀਂ ਤੁਹਾਡੇ ਨਾਲ ਹਾਂ,
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਮਿਹਰਬਾਨੀ ਜੀ, Thank you ਜੀ।
ਕੋਈ ਗੱਲ। ਦੇਖੋ, ਇੰਨਾ ਕਹਿਣ ਨਾਲ ਹੀ ਵੀਰ ਦੇ ਚਿਹਰੇ ਤੇ ਮੁਸਕਰਾਹਟ ਆ ਗਈ ਹੈ ਕਿ ਮੇਰੇ ਨਾਲ ਲੋਕ ਹੈਗੇ ਆ, ਮੇਰੇ ਨਾਲ ਪਰਿਵਾਰਕ ਮੈਂਬਰ ਹੈਗੇ ਆ। ਜੇ ਇਹਦਾ ਮੋਟਰਸਾਈਕਲ ਮਿਲੂਗਾ ਤਾਂ ਇਹਨੂੰ ਕਿੰਨੀ ਖੁਸ਼ੀ ਮਹਿਸੂਸ ਹੋਵੇਗੀ। ਔਰ ਕਿਹਾ ਜਾਂਦਾ ਹਰ ਇਨਸਾਨ ਦੇ ਅੰਦਰ ਰੱਬ ਵਸਦਾ, ਆਪਾਂ ਕੋਸ਼ਿਸ਼ ਕਰੀਏ ਕਿ ਇਸ ਵੀਰ ਦਾ ਮੋਟਰਸਾਈਕਲ ਵਾਪਸ ਮਿਲ ਸਕੇ। ਬਹੁਤ ਬਹੁਤ ਸ਼ੁਕਰੀਆ, ਠੀਕ ਬਹੁਤ ਬਹੁਤ ਸ਼ੁਕਰੀਆ।
ਓਕੇ ਜੀ, thank you.
ਬਣੇ ਰਹਿਣਾ pb32 Nawanshahr ਨਾਲ। ਆਪਣੇ ਛੋਟੇ ਵੀਰ dinesh suri, camera person ਜੀ ਕੋਲ ਇਜਾਜ਼ਤ, ਬਹੁਤ ਜਲਦ ਫਿਰ ਤੋਂ ਸਮਾਂਗੇ। ਸਤਿ ਸ਼੍ਰੀ ਅਕਾਲ, ਰੱਬ ਰੱਖਾ।